Mama, what <laughs> ਮਾਪਿਆਂ ਦੇ ਚਾਹਵਾਂ ਦੇ ਨਾਲ ਪਾਲੇ ਪੁੱਤ ਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ। ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਧੀਨ ਪੈਂਦੇ ਪਿੰਡ ਤੇਰਕਿਆਨਾ ਦੇ ਸ਼ੁਰਿਆ ਮੁਹੱਲਾ ਦੇ 22 ਸਾਲਾ ਨੌਜਵਾਨ ਮਨਪ੍ਰੀਤ ਸਿੰਘ ਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ ਹੈ ਜਿਸ ਕਾਰਨ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਮਨਪ੍ਰੀਤ ਦੇ ਪਿਤਾ ਬਲਜੀਤ ਸਿੰਘ ਨੇ ਦੱਸਿਆ ਕਿ ਮਨਪ੍ਰੀਤ ਸਾਡਾ ਇਕਲੌਤਾ ਪੁੱਤ ਸੀ ਤੇ 6 ਸਾਲ ਪਹਿਲਾਂ ਉਹ ਅਮਰੀਕਾ ਗਿਆ ਸੀ। 2 ਦਿਨ ਪਹਿਲਾਂ ਮਨਪ੍ਰੀਤ ਦਾ ਫੋਨ ਆਇਆ ਸੀ ਕਿ ਮੈਨੂੰ ਨਵੀਂ ਜਗ੍ਹਾ ਤੇ ਨੌਕਰੀ ਮਿਲੀ ਹੈ। ਇਹ ਖਬਰ ਸੁਣ ਕੇ ਪਰਿਵਾਰ ਦੇ ਸਾਰੇ ਲੋਕ ਬਹੁਤ ਖੁਸ਼ ਸਨ ਪਰ ਬੀਤੀ ਰਾਤ ਮਨਪ੍ਰੀਤ ਦੇ ਦੋਸਤਾਂ ਅਮਰੀਕਾ ਤੋਂ ਫੋਨ ਆਇਆ ਜਿਸ ਨੇ ਦੱਸਿਆ ਕਿ ਮਨਪ੍ਰੀਤ ਦੀ ਪਾਣੀ ਦੇ ਵਿੱਚ ਡੁੱਬਣ ਨਾਲ ਮੌਤ ਹੋ ਗਈ ਹੈ ਇਸ ਖਬਰ ਦੇ ਨਾਲ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੋਂ ਅੰਦਾਜ਼ਾ ਹੈ ਕਿ ਕੁਝ ਮਹੀਨੇ ਪਹਿਲਾਂ ਹੀ ਇਸੇ ਪਿੰਡ ਦੇ ਦੋ ਦੋਸਤਾਂ ਦੀ ਅਮਰੀਕਾ ਦੇ ਵਿੱਚ ਟਰੱਕ ਦੁਰਘਟਨਾ ਵਿੱਚ ਮੌਤ ਹੋ ਗਈ ਸੀ ਪਿਛਲੇ ਦੋ ਮਹੀਨਿਆਂ ਦੇ ਵਿੱਚ ਟੇਰਕਿਆਣਾ ਪਿੰਡ ਦੇ ਚਾਰ ਨੌਜਵਾਨਾਂ ਦੀ ਵਿਦੇਸ਼ ਵਿੱਚ ਮੌਤ ਹੋ ਚੁੱਕੀ ਹੈ ਜਿਨ੍ਹਾਂ ਦੇ ਵਿੱਚੋਂ ਤਿੰਨ ਨੌਜਵਾਨ ਅਮਰੀਕਾ ਦੇ ਵਿੱਚ ਪਰਿਵਾਰ ਨੇ ਪੰਜਾਬ ਦੇ ਕੇਂਦਰ ਸਰਕਾਰ ਤੋਂ ਮਨਪ੍ਰੀਤ ਦੀ ਦੇ ਭਾਰਤ ਲਿਉਂਦੀ ਗੁਹਾਰ ਲਗਾਈ ਹੈ ਤਾਂ ਕਿ ਉਸ ਦਾ ਅੰਤਿਮ ਸੰਸਕਾਰ ਉਹ ਆਪਣੇ ਹੱਥਾਂ ਦੇ ਨਾਲ ਕਰ ਸਕਣ ਬਲਜੀਤ ਸਿੰਘ ਬਲਜੀਤ ਸਿੰਘ ਜੀ ਤੁਹਾਡੇ ਬੇਟੇ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਸੀ ਅਮਰੀਕਾ ਗਏ ਨੂੰ ਕਿਸ ਤਰ੍ਹਾਂ ਉਹਦੀ ਹਾਦਸੇ ਦੀ ਮੌਤ ਹੋਈ ਦੇਖੋ ਜੀ ਉਹਨੂੰ ਗਏ ਨੂੰ 2019 ਦਾ ਗਿਆ ਸੀ ਜੀ ਤੇ 22 ਸਾਲ ਦੀ ਉਮਰ ਹੋ ਗਈ ਤੇ ਮਾਂ ਆਲਸੋ ਪਤਾ ਸੀ ਸੀਸ ਸੇਮਸਲ ਲੱਗਾਈ ਇਹ ਨੂੰ ਕੋ ਪਤਾ ਲੱਗਾ ਜੀ ਬੀਟਨ ਇਸ ਤਰ੍ਹਾਂ ਹਾਦਸਾ ਵਾਪਰ ਸਾਨੂੰ ਰਾਤ 11 ਵਜੇ ਪਤਾ ਲੱਗਾ ਜੀ ਕੀ ਕਾਰਨ ਕੀ ਸੀਗਾ ਕਿਸ ਤਰ੍ਹਾਂ ਹੋਇਆ ਇਹ ਦੇਖੋ ਜੀ ਰੈਸਟੋਰੈਂਟ ਤੋਂ ਕੰਮ ਤੋਂ ਆਏ ਸੀਗੇ ਇੱਕ ਮੁੰਡਾ ਹੋਰ ਸੀ ਨਾਲ ਤੇ ਨਹਾਉਣ ਗਏ ਸੀਗੇ ਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਤੇ ਉਹ ਫੋਨ ਕਰਨਾ ਪਿਆ ਇਹਨੇ ਪਾਣੀ 'ਚ ਸਾਲ ਮਾਰਤੀ ਪਾਣੀ ਡੂੰਗਾ ਸੀਗਾ ਤੇ ਉਹ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ ਪਰ ਉਹ ਨਿਕਲਿਆ ਨਹੀਂ ਤੇ ਫੇ ਮਤਲਬ ਉਹਨਾਂ ਪੁਲਸ ਵਾਲੇ ਬੁਲਾਏ ਪੁਲਸ ਵਾਲੇ ਬੁਲਾ ਕੇ ਤੇ ਫੇ ਮਤਲਬ ਪੁਲਸ ਵਾਲਿਆਂ ਨੇ ਕਰਿਆ ਤੁਹਾਨੂੰ ਬਾਤ ਪਤਾ ਲੱਗਾ ਹਾਂਜੀ ਰਾਤ ਨੂੰ ਲੱਗਾ ਰਾਤ ਕੋਈ ਗੱਲ ਬਾਤ ਨਹੀਂ ਲਾਟਾ ਨਹੀਂ ਪਰसों ਉਹੀ ਰਾਤ 11:00 ਵਜੇ 11:00 ਵਜੇ ਡੇਲੀ ਫੋਨ ਆਉਂਦਾ ਹੈ ਰਾਤ ਨੂੰ ਠੀਕ ਜਾਂਦਾ ਸੀ ਮੇਰਾ ਠੀਕ ਠਾਕ ਕੰਮ ਤੇ ਜਾਂਦਾ ਠੀਕ ਠਾਕ ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਰੈਸਟੋਰੈਂਟ 'ਚ ਕੰਮ ਜਾਂਦਾ ਹੈ ਹਾਂਜੀ ਲੋਤਾ ਬੇਟਾ ਹਾਂਜੀ ਲੋਤਾ ਹੀ ਇਮਾਨਦਾਰੀ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਪੰਜਾਬਸ ਨਾਲ ਕੋਈ ਮੰਗ ਕਰਦੇ ਹਾਂ ਸਾਡੀ ਡੈੱਡ ਮਾਡੀ ਸਾਨੂੰ ਮਿਲ ਜਾਣੀ ਚਾਹੀਦੀ ਜੀ ਤੁਹਾਡਾ بیٹے ਨਾਲ ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ ਪਰਸੋ ਹੋਈ ਕਹਿੰਦਾ ਮੰਮੀ ਮੈਂ ਰੈਸਟੋਰੈਂਟ ਚਲਾ ਕੇ ਆ ਮੈਂ ਕੱਲੂ ਫੋਨ ਕਰੂੰਗਾ ਹੁਣ ਮੈਂ ਬੀਜੀ ਆ ਕੱਲ ਨਹੀਂ ਕਰਨਾ ਗੱਲ ਹੋਈ ਪਰਸੋ ਹੋਈ 11:30 ਵਜੇ ਗੱਲ ਹੋਈ ਹੂੰ ਉਹ ਤੋਂ ਬਾਅਦ ਕੱਲ ਨੂੰ ਫੋਨ ਆਇਆ ਰਾਤ ਪਤਾ ਲੱਗਿਆ ਵੀ ਇਹ ਗੱਲ ਹੋ ਗਈ ਹੈ ਮਤਲਬ ਆ ਕੇ ਕੇਸ ਹੋ ਗਿਆ ਐ ਦੱਸ ਤਾਂ ਅੱਜ ਮونکي ਮੈਨੂੰ ਇਹ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਰੈਡ ਬੋੜੀ ਇੱਥੇ ਲਿਆ ਦੋ ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ ਹੋ ਮੇਰਾ ਪੁੱਤ ਨੀ ਲਬਣਾ ਕਿੰਨੀ ਕਲੋਤਾ ਬੇਟਾ ਸੀ ਤੁਹਾਡਾ ਹਾਂਜੀ ਆ ਕਲੋਤਾ ਬੇਟਾ ਹੀ ਮੇਰਾ ਕਿੰਨੇ ਸਾਲ ਤੋਂ ਹੀ ਬਾਹਰ ਹੈ ਬਾਹਰ ਨੂੰ ਹੋ ਗਏ 4-5 ਸਾਲ ਹੋ ਗਏ ਗਏ ਨੂੰ ਬੇਟੇ ਦੀ ਕਿੰਨੀ ਹੈ 23 ਸਾਲ ਹੋ ਗਏ ਬਾਈ 22 ਸਾਲ ਨੂੰ ਤਾਂ ਵਿਆਹ ਦਾ ਸੋਚਿਆ ਸੀ ਕੀ ਇਹ ਕਰਨਾ ਬੱਚੇ ਦਾ ਨਹੀਂ ਹਜੇ ਕਰਦੇ ਸੀ ਉੱਥੇ ਲੱਗੇ ਸੀ ਕੰਮ ਹਜੇ ਨਹੀਂ ਆਏ ਅਜੇ ਤਾਂ ਉਹਨੇ ਸੀ ਕੰਮ ਤੋਂ ਦੋ ਤਿੰਨ ਸਾਲ ਹੁੰਦਾ ਮੰਮੀ ਮੈਂ ਲਾ ਕੇ ਫੇਰ ਆਉਣਾ ਮੈਨੂੰ ਕੋਈ ਪਤਾ ਨਹੀਂ ਪતો ਉਹਨਾ ਮਨਪ੍ਰੀਤ ਕੋਟਾ ਬ੍ਰਦਰ ਸੀ ਹਾਂਜੀ ਮੇਰਾ ਗੁੱਟਰੀ ਹਾਂਜੀ ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ ਕੱਲ ਰਾਤ ਪਤਾ ਲੱਗਾ ਸਵੇਰ 11 ਵਜੇ ਕਿਸ ਤਰ੍ਹਾਂ ਪਤਾ ਲੱਗਾ ਉਹ ਜਿਹੜੇ ਘੰਟੀ ਵਾਲੇ ਹੀਗੇ ਉਹਨਾਂ ਨੇ ਰੱਖਿਆ ਹੀ ਉਹਨੂੰ ਉਹਨਾਂ ਨੂੰ ਪਤਾ ਲੱਗਾ ਸਵੇਰ ਤੁਹਾਡਾ ਪਿੰਡ ਭਰਾ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਵਧੀਆ ਹੀ ਗਾ ਮਤਲਬ ਬਹੁਤ ਪਿਆਰ ਕਰਦੇ ਸੀ ਦੋਸਰੇ ਨੂੰ ਸੀ ਫੋਨ ਤੇ ਗੱਲਬਾਤ ਹੁੰਦੀ ਹੀਗੀ ਠੀਕ ਹੈ ਜੀ ਧੰਨਵਾਦ ਕੋਸ਼ਿਸ਼ ਨਹੀਂ ਠੀਕ ਜਾਂਦੀ ਔਰ ਕੋਈ ਫਾਲਤੂ ਵਾਲੀ ਨਹੀਂ ਕਰਦੇ ਸੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਕਿ ਉਹਦੇ ਡੈੱਡ ਵਰਡ ਸ਼ਿਫਟ ਜਿਵੇਂ ਇੱਥੇ ਹੀ ਆਈ ਜਾਵੇ ਅਈ ਉਹ ਤਾਂ ਮੋ ਦੇਖੀ ਲਾਸਟ ਵਾਰ ਤੇ ਅੰਤਿਮ ਸੰਸਕਾਰ ਇੱਥੇ ਹੀ ਕੀਤਾ ਜਾਵੇਗਾ ਇਹ ਜੀ ਸਾਡੇ ਪਿੰਡ ਦੇ ਵਿੱਚ ਕੀ ਉਹੀ ਘਟਨਾ ਉਹੀ ਤਿੰਨ ਘਟਨਾ ਮੈਂ ਤੁਹਾਨੂੰ ਪਹਿਲਾਂ ਵੀ ਦੇਸ਼ ਦੇ ਵਿੱਚ ਹੋਈਆਂ ਦੋ ਅਮਰੀਕਾ ਦੇ ਵਿੱਚ ਸੀ ਫਰਾਜ਼ ਵਿੱਚ ਇਹ ਫਿਰ ਉਹਨਾਂ ਅਮਰੀਕਾ ਦੇ ਵਿੱਚ ਸੈਟਲ ਸੈਰ ਦੇ ਵਿੱਚ ਇੱਕ ਕਾਕੇ ਦੀ ਉਹ ਲੈ ਡੈਪ ਹੋ ਗਈ ਹੈ ਤੇ ਬਹੁਤ ਮਤਭਾਗੀ ਪਰਿਵਾਰ ਦੀ ਮਿਲ ਜੁਲੀ ਹਾਲਤ ਹੈਗੀਆ ਪਰ ਚਲੋ ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਕਿ ਆਰਮੀ ਚੋਂ ਰਿਟਾਇਰ ਆ ਤੇ ਚਲੋ ਠੀਕ ਠਾਕ ਹੀ ਚਲੋ ਥੋੜੀ ਬੋਦੀ ਉਹਨੇ ਵੀ ਕਾਕੇ ਨੇ ਵੀ ਕਾਰ ਕਮਾਈ ਕੀਤੀ ਹੋਊਗੀ ਥੋੜੀ ਜਿਹਾ ਪਰ ਹੁਣ ਇਸ ਵੇਲੇ ਉਹਨਾਂ ਦੇ ਇਹ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਆਂ ਵੀ ਕੇਂਦਰ ਸਰਕਾਰ ਸਰਕਾਰ ਨੂੰ ਵੀ ਉਹਨਾਂ ਦਾ ਬਦੇਸ਼ ਮੰਤਰਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਰੈਡ ਬੋਡੀ ਜਿਹੜੀ ਉਹ ਚਲੋ ਲਿਆ ਦੇਵੇ ਕਿਉਂਕਿ ਪਰਿਵਾਰ ਆ ਉਹਦੇ ਅੰਤਮ ਕਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣਾ ਆਪਣੇ ਹੱਥੀਂ ਤੇ ਮਤਲਬ ਇਹੋ ਹੀ ਹੁੰਦਾ